ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੈਂ ਤੁਹਾਡੇ ਸਾਹਮਣੇ, ਪਹਿਲਾਂ ਮੈਂ ਅਪੀਲ ਕਰਦਾ, ਜਿੰਨੀਆਂ ਭੈਣਾਂ ਤੇ ਮਾਵਾਂ ਦੇਖ ਰਹੀਆਂ ਨੇ, ਪਲੀਜ਼ ਕਿਰਪਾ ਕਰਕੇ ਇਸ ਵੀਡੀਓ ਨੂੰ ਹੁਣੀ ਛੱਡ ਦੇਣਾ। ਕਿਉਂ? ਕਿਉਂਕਿ ਇੱਕ ਬਹੁਤ ਵੱਡਾ ਖੁਲਾਸਾ ਮੈਂ ਕਰਨ ਜਾ ਰਿਹਾ, ਜਿਹਦੇ ਵਿੱਚ ਵੀਡੀਓ ਥੋੜੀ ਜੀ ਗਲਤ ਹੈ। ਉਹਦੇ ਵਿੱਚ ਜਿਹੜਾ ਕੁਝ ਮੈਂ ਦਿਖਾਉਣ ਜਾ ਰਿਹਾ, ਉਹ ਮਾਈਆਂ ਦੇ ਦੇਖਣ ਵਾਲਾ ਤੇ ਮਾਤਾ ਦੇ ਦੇਖਣ ਵਾਲਾ, ਕਿਸੇ ਵੀ ਭੈਣ ਦੇ ਵੇਖਣ ਵਾਲਾ ਨਹੀਂ ਹੈਗਾ। ਤਾਂ ਮੇਰੀ ਤੁਹਾਡੇ ਅੱਗੇ ਹੀ ਅਪੀਲ ਆ ਵੀ ਪਹਿਲਾਂ ਮੈਂ ਖੁਦ ਕਹਿ ਰਿਹਾ ਵੀ ਇਹ ਵੀਡੀਓ ਕੋਈ ਮਾਂ ਭੈਣ ਦੇਖ ਰਹੀ ਹੈ ਤਾਂ ਕਿਰਪਾ ਕਰਕੇ ਨਾ ਦੇਖੇ। ਔਰ ਇਹਦੇ ਵਿੱਚ ਬਹੁਤ ਵੱਡਾ ਸਬੂਤ ਮੈਂ ਦਿਖਾਉਣ ਜਾ ਰਿਹਾ, ਜਿਹੜਾ ਕਿ ਬੜੇ ਲੰਬੇ ਸਮੇਂ ਤੋਂ ਦਫਨ ਸੀ, ਤਾਂ ਇਹਦਾ ਹੁਣ ਇੱਕ ਰਾਜ ਖੁੱਲਿਆ। ਉਸ ਤੋਂ ਬਾਅਦ ਮੈਂ ਤੁਹਾਨੂੰ ਉਸ ਮੰਜ਼ਰ ਦੀ ਤਸਵੀਰ ਦਿਖਾਉਣ ਜਾ ਰਿਹਾ, ਜਿਹੜਾ ਕਿ ਹੁਣ ਬਹੁਤ ਵੱਡਾ ਪੁਲਿਸ ਪ੍ਰਸ਼ਾਸਨ ਬੰਨੀਓਂ ਬਹੁਤ ਵੱਡਾ ਧਮਾਕਾ ਹੋ ਚੁੱਕਿਆ ਪੰਜਾਬ ਦੇ ਵਿੱਚ ਡੇਰੇ ਨੂੰ ਲੈ ਕੇ। ਤਾਂ ਪਹਿਲਾਂ ਤੁਸੀਂ ਇਹ ਤਸਵੀਰ ਦੇਖ ਲਓ, ਜਿਹੜੀ ਵੀਡੀਓ ਮੇਰੇ ਹੱਥ ਦੇ ਵਿੱਚ। ਪਹਿਲਾਂ ਮੈਂ ਪੂਰਾ ਵੀਡੀਓ ਦਿਖਾਊਂਗਾ ਤੁਹਾਨੂੰ, ਜਿਹੜਾ ਸੰਤ ਢੱਡਰੀਆਂ ਵਾਲੇ ਦੇ ਨਾਲ ਜੁੜਦੀ ਹੈ ਗੱਲ। ਤਾਂ ਉਦੋਂ ਫਿਰ ਬਹੁਤ ਵੱਡੇ ਵੱਡੇ ਖੁਲਾਸੇ ਹੁੰਦੇ ਨੇ। ਕਿਸੇ ਚੈਨਲ ਦੇ ਉੱਤੇ ਕੋਈ ਦਾਅਵਾ ਕੀਤਾ ਜਾਂਦਾ ਔਰ ਕਿਸੇ ਪਾਸੇ ਕਿਹਾ ਜਾਂਦਾ ਵੀ ਢੱਡਰੀਆਂ ਵਾਲਾ ਗਾਇਬ ਹੈ। ਦਰਅਸਲ ਹੁਣ ਗੱਲ ਇਹ ਚੱਲ ਰਹੀ ਸੀ, ਪਰ ਹੁਣ ਜਿਹੜਾ ਮਾਮਲਾ ਪਲਟ ਚੁੱਕਿਆ, ਬਾਜੀ ਖਤਮ ਹੋ ਚੁੱਕਿਆ, ਯਾਨੀ ਮੈਂ ਕਹਿੰਦਾ ਵੀ ਪੂਰਾ ਖੇਲ ਖਤਮ ਹੋ ਚੁੱਕਿਆ। ਇਸ ਗੱਲ ਨੂੰ ਕੋਈ ਵੀ ਕੌਮੀ ਯੋਧਾ ਇਸ ਗੱਲ ਨੂੰ ਠੁਕਰਾ ਨਹੀਂ ਸਕਦਾ ਕਿ ਇਹ ਗੱਲ ਝੂਠ ਹੈ ਜਾਂ ਫਿਰ ਇਹ ਗੱਲ ਫੇਕ ਹੈ, ਕਿਉਂਕਿ ਦਰਅਸਲ ਇਹ ਗੱਲ ਬਿਲਕੁਲ ਸੱਚ ਹੈ। ਤੇ ਮੈਂ ਤੁਹਾਡੇ ਸਾਹਮਣੇ ਇਸ ਗੱਲ ਦਾ ਖੁਲਾਸਾ ਕਰਨ ਜਾ ਰਿਹਾ। Ranjit singh dhadrian wale ਨੂੰ ਲੈ ਕੇ ਪੰਜਾਬ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ, ਮੈਂ ਕਹਿੰਦਾ ਵੀ ਹਰ ਪਾਸੇ ਅੱਗ ਵਾਂਗੂ ਇੱਕ ਖਬਰ ਵਾਇਰਲ ਹੋ ਰਹੀ ਹੈ, ਤਾਂ ਉਹਦੇ ਉੱਤੇ ਇਲਜ਼ਾਮ ਲੱਗੇ ਨੇ। ਉਹਨਾਂ ਇਲਜ਼ਾਮਾਂ ਦੇ ਵਿੱਚ ਇੱਕ ਇਲਜ਼ਾਮ ਇਹ ਵੀ ਹੈ ਜਿਹੜਾ ਇਸ ਗੱਲ ਨੂੰ ਜਾ ਕੇ ਜੋੜਦਾ ਤੇ ਬੜਾ ਇੱਕ ਡੂੰਘਾ ਸਵਾਲ ਤੇ ਬੜੀ ਦੂਰ ਦੀ ਗੱਲ ਤੇ ਬੜੀ ਲੰਬੇ ਸਮੇਂ ਤੋਂ ਜਿਹੜਾ ਦਫਨ ਸੀ, ਉਹ ਮੈਂ ਤੁਹਾਡੇ ਸਾਹਮਣੇ ਹੁਣ ਰੱਖਣ ਜਾ ਰਿਹਾ। ਤੇ ਕਿਰਪਾ ਕਰਕੇ ਫਿਰ ਮੈਂ ਕਹਿਣਾ ਵੀ ਜੇ ਕੋਈ ਮਾਂ ਭੈਣ ਦੇਖ ਰਹੀ ਹੈ ਤਾਂ ਕਿਰਪਾ ਕਰਕੇ ਇੱਥੇ ਵੀਡੀਓ ਨੂੰ ਛੱਡ ਦੇ ਤੇ ਨਾ ਦੇਖੇ। ਤਾਂ ਹੁਣ ਪੰਜਾਬੀਓ, ਗੱਲ ਇਹ ਹੈ, ਜਿਹੜੀ ਮੈਂ ਤਸਵੀਰ ਤੁਹਾਡੇ ਸਾਹਮਣੇ ਕਰਨ ਜਾ ਰਿਹਾ, ਇਸ ਤਸਵੀਰ ਦੇ ਵਿੱਚ ਬਹੁਤ ਵੱਡਾ ਰਾਜ ਛੁਪਿਆ ਹੋਇਆ, ਜਿਹੜਾ ਕਿ ਕਈ ਸਾਲਾਂ ਤੋਂ ਦਫਨ ਸੀ। ਤਾਂ ਮੈਂ ਚਾਹੁੰਦਾ ਵੀ ਇਹ ਤੁਸੀਂ ਵੀ ਦੇਖ ਲਓ। ਇਹ ਜਿਹੜੀ ਮੈਂ ਤਸਵੀਰ ਦਿਖਾਉਣ ਜਾ ਰਿਹਾ, ਇੱਕ ਵਾਰ ਮੈਂ ਇਹ ਤਸਵੀਰ ਪਹਿਲਾਂ ਵੀ ਦਿਖਾ ਚੁੱਕਿਆ। ਕਿਵੇਂ? ਮੈਂ ਬਹੁਤ ਵੱਡਾ ਖੁਲਾਸਾ ਕਰ ਚੁੱਕਿਆ, ਪਰ ਉਦੋਂ ਜਿਹੜੀ ਗੱਲ ਹੈ ਇਹ ਭਖੀ ਨਹੀਂ ਸੀ, ਪਰ ਅੱਜ ਮਾਮਲਾ ਸਿਖਰਾਂ ਤੇ ਹੈ, ਤਾਂ ਮੈਂ ਸੋਚਿਆ ਵੀ ਇਸ ਗੱਲ ਨੂੰ ਜਨਤਾ ਦੇ ਸਾਹਮਣੇ ਕਰ ਦੇਣਾ ਚਾਹੀਦਾ। ਜਦੋਂ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ ਤਾਂ ਮੈਂ ਇਸ ਨੂੰ ਸਮਝਿਆ ਜ਼ਰੂਰੀ ਕਿ ਪਬਲਿਕ ਨੂੰ ਜਿਹੜਾ ਕਿ ਇਹ ਦਿਖਾਇਆ ਜਾਵੇ ਜ਼ਰੂਰੀ ਹੈ। ਤਾਂ ਸੁਣੋ, ਪਹਿਲਾਂ ਤੁਸੀਂ ਇਹ ਤਸਵੀਰ ਦੇਖੋ, ਉਸ ਤੋਂ ਬਾਅਦ ਮੈਂ ਤੁਹਾਨੂੰ ਪੂਰੀ ਗੱਲ ਦੱਸੂਗਾ। ਤਸਵੀਰ ਦੇਖੋ।
ਤੁਹਾਨੂੰ ਪਤਾ ਇਹ ਤਸਵੀਰ ਹੈ ਕਿਹਦੀ ਤੇ ਕਦੋਂ ਦੀ ਹੈ? ਇਹ ਤਸਵੀਰ ਬਿੱਟੂ ਦੀ ਹੈ, ਜਿਹੜਾ ਦੋਸਤੀ ਦੇ ਨਜ਼ਰੀਏ ਦੇ ਨਾਲ ਜੋੜਿਆ ਜਾਂਦਾ ਹੈ ਢੱਡਰੀਆਂ ਵਾਲੇ ਦੇ ਨਾਲ। ਤਾਂ ਹੁਣ ਗੱਲ ਇੱਥੇ ਆ ਜਾਂਦੀ ਹੈ, ਮੈਂ ਇੱਕ ਵਾਰ ਪਹਿਲਾਂ ਵੀਡੀਓ ਪਾਈ, ਕਈ ਲੱਖਾਂ ਲੋਕਾਂ ਨੇ ਉਹਦੇ ਜਵਾਬ ਵੀ ਦਿੱਤੇ, ਕਈ ਲੱਖ ਲੋਕਾਂ ਨੇ ਉਹਨੂੰ ਵਾਇਰਲ ਕਰਕੇ ਦਿਖਾਇਆ ਤੇ ਦੇਖਿਆ। ਤਾਂ ਹੁਣ ਪੰਜਾਬ ਦੇ ਵਿੱਚ ਢੱਡਰੀਆਂ ਵਾਲੇ ਨੂੰ ਲੈ ਕੇ ਹਾਹਾਕਾਰ ਮੱਚੀ ਹੋਈ ਹੈ, ਤੁਹਾਨੂੰ ਬਿਲਕੁਲ ਸਾਫ਼ ਪਤਾ ਹੈ। ਪਰ ਇਹ ਖਬਰ ਕੀ ਕਹਿੰਦੀ ਹੈ? ਇਹ ਖਬਰਾਂ ਇਹ ਖਬਰਾਂ ਢੱਡਰੀਆਂ ਵਾਲੇ ਦੇ ਨਾਲ ਜੋੜੀਆਂ ਜਾਂਦੀਆਂ ਨੇ, ਜਿਹੜੀਆਂ ਕਿ ਉਹਦੀਆਂ ਹੈ ਨਹੀਂ। ਢੱਡਰੀਆਂ ਵਾਲੇ ਦੇ ਨਾਲ ਬਿੱਟੂ ਨੂੰ ਜੋੜਿਆ ਜਾ ਰਿਹਾ। ਤੁਸੀਂ ਆਪ ਸਮਝੋ, ਜੇਕਰ ਤੁਹਾਡੇ ਨਾਲ ਕੋਈ ਤੁਹਾਡਾ ਯਾਰ ਦੋਸਤ ਜਾਂ ਕੋਈ ਰਿਸ਼ਤੇਦਾਰ, ਕੋਈ ਯਾਰ ਮਿੱਤਰ ਤੁਹਾਡਾ ਕੋਈ ਆਪਣਾ ਹੋਵੇ, ਉਹਦਾ ਕਸੂਰ ਹੋ ਜੇ ਕਿਸੇ ਗੱਲ ਦੇ ਵਿੱਚ, ਕੀ ਤੁਸੀਂ ਕਸੂਰਵਾਰ ਹੋਵੋਗੇ? ਨਹੀਂ। ਤੇ ਫੇਰ ਇਸ ਬਿੱਟੂ ਨੂੰ ਢੱਡਰੀਆਂ ਵਾਲੇ ਦੇ ਨਾਲ ਲਾ ਕੇ ਜੋੜਿਆ ਜਾ ਰਿਹਾ। ਕਿੱਡੀ ਵੱਡੀ ਗੱਲ ਹੈ। ਪਰਮੇਸ਼ਵਰ ਦਵਾਰ ਕੋਈ ਆਮ ਖਾਸ ਗੱਲ ਨਹੀਂ ਹੈ, ਉੱਥੇ ਹਰ ਰੋਜ਼ ਬਾਣੀ ਚੱਲਦੀ ਹੈ, ਪਰਮਾਤਮਾ ਦਾ ਨਾਮ ਜਪ ਹੁੰਦਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਕੁੜੀ ਵਾਲਿਆਂ ਨੂੰ ਇਨਸਾਫ ਨਾ ਮਿਲੇ, ਮਿਲੇ, ਪਰ ਹੱਕ ਦੀ ਗੱਲ ਆ ਜਿਹੜੀ ਉਹ ਸਭ ਦੇ ਲਈ ਹੋਣੀ ਚਾਹੀਦੀ ਹੈ। ਸੰਵਿਧਾਨ ਕੀ ਕਹਿੰਦਾ ਕਿ ਜਿਹੜਾ ਸੱਚਾ ਹੈ ਉਹ ਬੇਦੋਸ਼ ਹੈ, ਉਹਨੂੰ ਕੋਈ ਕੁਝ ਕਹਿ ਨਹੀਂ ਸਕਦਾ। ਤਾਂ ਖੁਦ ਹੁਣ ਢੱਡਰੀਆਂ ਵਾਲੇ ਦੀ ਸਪੀਚ ਆ ਜਿਹੜੀ, ਉਹਦੇ ਵਿੱਚ ਵੀ ਇਹੀ ਗੱਲ ਆਈ ਹੈ ਵੀ ਮੈਂ ਦੋ ਸੌ ਪਰਸੈਂਟ ਸੱਚਾ, ਪਰ ਮੇਰੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਵੱਡੇ ਪੱਧਰ ਤੇ ਢੱਡਰੀਆਂ ਵਾਲੇ ਨੂੰ ਕਿ ਤੁਸੀਂ ਜੇਕਰ ਸੱਚੇ ਹੋ ਗ੍ਰਿਫਤਾਰੀ ਦਿਓ। ਸਿੱਧਾ ਜਿਹਾ ਸਵਾਲ ਆ, ਗ੍ਰਿਫਤਾਰੀ ਦਿਓ। ਮੈਂ ਕਿਸੇ ਦੇ ਵਿਰੁੱਧ ਨਹੀਂ, ਕਿਸੇ ਦੇ ਖਿਲਾਫ ਨਹੀਂ, ਕਿਉਂਕਿ ਜਿਹੜੇ ਗੁਰੂ ਦੇ ਸਿੰਘ ਹੁੰਦੇ ਨੇ ਉਹਨਾਂ ਨੂੰ ਕਿਸੇ ਵੀ ਡੱਕਾ ਡਰ ਨਹੀਂ ਹੁੰਦਾ ਕਿਸੇ ਦਾ। ਜਾਂ ਫਿਰ ਤੁਸੀਂ ਅਕਾਲ ਤਖਤ ਸਾਹਿਬ ਜਾ ਕੇ ਕੋਈ ਆਪਦਾ ਉੱਥੋਂ ਸੁਨੇਹਾ ਦਿਓ। ਦੂਜੀ ਗੱਲ, ਜਥੇਦਾਰਾਂ ਦੇ ਜ਼ਰੀਏ ਤੁਸੀਂ ਆਪਣੇ ਆਪ ਦੀ ਗ੍ਰਿਫਤਾਰੀ ਦੇ ਦਿਓ। ਤੁਸੀਂ ਗੁਰੂ ਦੇ ਸਿੰਘ ਹੋ ਤਾਂ ਸੱਚੇ ਹੋ, ਤੁਹਾਨੂੰ ਪਤਾ ਵੀ ਮੈਂ ਇਹ ਕਰਮ ਨਹੀਂ ਕੀਤਾ, ਫਿਰ ਤੁਸੀਂ ਆਪਦੀ ਗ੍ਰਿਫਤਾਰੀ ਦਾ ਇੱਕ ਵੀਡੀਓ ਜਾਰੀ ਕਰੋ, ਰਿਲੀਜ਼ ਕਰੋ, ਪਬਲਿਕ ਦੇ ਵਿੱਚ ਆਵੇ। ਮੈਂ ਪਬਲਿਕ ਨੂੰ ਕਹਿਣਾ ਮੇਰੇ ਵੱਲੋਂ ਕਿ ਇਹ ਵੀਡੀਓ ਢੱਡਰੀਆਂ ਵਾਲੇ ਸੰਤ ਤੱਕ ਪਹੁੰਚਾਇਆ ਜਾਵੇ ਤਾਂ ਕਿ ਬਾਬਾ ਜੀ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਲੈਣ, ਗ੍ਰਿਫਤਾਰੀ ਦੇਣ ਪਰਮੇਸ਼ਵਰ ਦਵਾਰ ਦੇ ਵਿੱਚ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਬਾਬਾ ਜੀ ਗੱਲ ਆ ਉਹ ਇਹ ਆ ਵੀ ਢੱਡਰੀਆਂ ਵਾਲਾ ਡਰ ਕੇ ਭੱਜ ਚੁੱਕਿਆ ਪਰਮੇਸ਼ਵਰ ਦਵਾਰ ਛੱਡ ਕੇ। ਤਾਂ ਹੁਣ ਮੇਰੀ ਅਪੀਲ ਇੱਥੇ ਇਹ ਹੈ ਵੀ ਤੁਸੀਂ ਵੱਡੇ ਖੁਲਾਸੇ ਦੇ ਨਾਲ ਪਹਿਲਾਂ ਵੀਡੀਓ ਰਿਲੀਜ਼ ਕਰੋ, ਉਸ ਤੋਂ ਬਾਅਦ ਪਰਮੇਸ਼ਵਰ ਦਵਾਰ ਸੱਦੋ ਪੁਲਿਸ ਨੂੰ ਕਿ ਮੈਨੂੰ ਗ੍ਰਿਫਤਾਰ ਕਰੋ। ਜੇਕਰ ਮੇਰੇ ਦੇ ਵਿੱਚ ਕੋਈ ਜਾਂਚ ਨਹੀਂ ਪਾਈ ਜਾਂਦੀ ਤਾਂ ਮੇਰੀ ਜਲਦੀ ਤੋਂ ਜਲਦੀ ਇਨਵੈਸਟੀਗੇਸ਼ਨ ਕਰਕੇ ਮੈਨੂੰ ਇੱਥੇ ਵਾਪਸ ਛੱਡਿਆ ਜਾਵੇ।
ਇਹ ਬਹੁਤ ਵੱਡਾ ਸੁਨੇਹਾ ਜਾਊਗਾ ਸਮਾਜ ਦੇ ਵਿੱਚ। ਸੋ ਇਸ ਕਰਕੇ ਮੇਰੇ ਦਿਮਾਗ ਨੇ ਜੋ ਮੈਨੂੰ ਕਿਹਾ, ਮੇਰੇ ਮਨ ਨੇ, ਮੈਂ ਉਹ ਤੁਹਾਡੇ ਸਾਹਮਣੇ ਧਰਿਆ। ਤਾਂ ਠੀਕ ਆ ਪੰਜਾਬੀਓ, ਇਹ ਜਿਹੜਾ ਖੁਲਾਸਾ ਸੀ ਇਹ ਬਿੱਟੂ ਦਾ। ਦਰਅਸਲ ਸੰਤ ਹਲੇ ਤੱਕ ਸਹੀ ਨੇ, ਉਹਨਾਂ ਦੇ ਉੱਪਰ ਦੋਸ਼ ਹਲੇ ਸਾਬਤ ਨਹੀਂ ਹੋਇਆ। ਠੀਕ ਹੈ, ਮਾਮਲਾ ਦਰਜ ਹੈ, ਪਰ ਪੂਰੀ ਤਰ੍ਹਾਂ ਕਿਸੇ ਰਿਪੋਰਟ ਦੇ ਵਿੱਚ ਇਹ ਨਹੀਂ ਆਇਆ ਕਿ ਸੰਤ ਆ ਜਿਹੜਾ ਢੱਡਰੀਆਂ ਵਾਲਾ ਰਣਜੀਤ ਸਿੰਘ, ਉਹਨਾਂ ਦੇ ਉੱਤੇ ਹਲੇ ਤੱਕ ਦੋਸ਼ ਨਹੀਂ ਸਾਬਤ ਹੋਇਆ। ਸੋ ਇਸ ਕਰਕੇ ਮੇਰੀ ਅਪੀਲ ਆ ਵੱਧ ਤੋਂ ਵੱਧ ਸਾਥੀਆਂ ਨੂੰ ਵੀ, ਜਿੰਨੇ ਤੁਸੀਂ ਵੀਡੀਓ ਦੇਖਦੇ ਹੁੰਦੇ, ਕੋਈ ਵੀ ਗਲਤ ਟਿੱਪਣੀ ਕਰਨ ਦਾ ਕਿਸੇ ਨੂੰ ਕੋਈ ਹੱਕ ਨਹੀਂ, ਜਿੰਨਾ ਚਿਰ ਕੋਈ ਸੱਚ ਦੇ ਵਿੱਚ ਸੱਚ ਦੇ ਆਧਾਰ ਤੇ ਕੋਈ ਖਾਰਜ ਨਹੀਂ ਕੀਤਾ ਜਾ ਰਿਹਾ ਜਾਂ ਫਿਰ ਉਸ ਨੂੰ ਉਹਦੇ ਵਿੱਚ ਨਹੀਂ ਲਿਆ ਜਾਂਦਾ ਵੀ ਹਾਂ ਭਾਈ ਇਹ ਸੱਚ ਹੈ, ਤਾਂ ਉਸ ਤੋਂ ਪਹਿਲਾਂ ਗਲਤ ਟਿੱਪਣੀ ਕਰਨਾ ਮੈਂ ਕਹਿੰਦਾ ਬੜੀ ਇੱਕ ਗਲਤੀ ਗੱਲ ਹੁੰਦੀ ਹੈ। ਤਾਂ ਹੁਣ ਜਿਹੜੇ ਭੈਣ ਭਰਾ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ।